ਪਿੰਡ ਦੇ ਲਾਗੇ ਆ ਗਏ ਆਂ ਅੱਜ ਜੀ। ਇੱਕ ਨਾ ਪਿੰਡ ਦੇ ਲਾਗੇ ਇਹ ਬੜੀ ਬਿਮਾਰੀ ਹੁੰਦੀ, ਲੋਕੀ ਪੱਥਰ, ਰੋੜੇ, ਇੱਟਾਂ, ਬੋਤਲਾਂ, ਇਹ ਚੀਜ਼ਾਂ ਬਹੁਤ ਸੁੱਟਦੇ। ਇਹ ਚੀਜ਼ਾਂ ਨਹੀਂ ਕਰਨੀਆਂ ਚਾਹੀਦੀਆਂ ਪੈਲੀ ਦੇ ਵਿੱਚ ਕਦੀ ਵੀ। ਪਿਛਲੀ ਵਾਰ ਮੇਰਾ ਬਹੁਤ ਨੁਕਸਾਨ ਹੋਇਆ, ਇਸੇ ਕਾਰਨ ਉਂਗਲ ਆਈ। ਤੇ ਇੱਥੇ ਪਤਾ ਨਹੀਂ ਕਿੰਨੀਆਂ ਕੁ ਇੱਟਾਂ, ਰੋੜੇ, ਪੱਥਰ ਸੁੱਟੇ ਲੋਕਾਂ ਨੇ, ਬੋਤਲਾਂ ਸੁੱਟੀਆਂ। ਪਿੰਡ ਦੇ ਲਾਗੇ ਤੂੜੀ ਬਣਾਉਣ ਨੂੰ ਦਿਲ ਨਹੀਂ ਕਰਦਾ, ਪਰ ਮਜਬੂਰੀ ਹੁੰਦੀ, ਆਉਣਾ ਪੈਂਦਾ ਜਿਹਦੇ ਹੁਣ ਲੱਗੇ ਹੋਈਏ। ਤੁਹਾਨੂੰ ਮੈਂ ਦਿਖਾਉਣਾ, ਰੀਪਰਾਂ ਵਾਲਿਆਂ ਵਾਸਤੇ ਬਹੁਤ ਮਾੜੀ ਚੀਜ਼ ਹੁੰਦੀ ਪੱਥਰ ਜਿਹੜਾ। ਆਹ ਲਾਗੇ ਲਾਗੇ ਆਹ ਸਭ ਇੱਟਾਂ ਨਾਲ ਭਰਿਆ। ਇਹ ਤੋਂ ਬਾਅਦ ਜਾਵਾਂਗੇ ਸਰਾਏ। ਟਰਾਲੀਆਂ ਮਿੱਤਰੋ ਚਾਰ ਬਣਾਉਣੀਆਂ ਹੋਰ, ਤਿੰਨ। ਬਾਅਦ ਦੇ ਵਿੱਚ ਚੱਲਾਂਗੇ ਸਰਾਏ। ਉਹ ਵੇਖ ਲਓ, ਫੇਰ ਪੱਥਰ ਆਇਆ ਰੀਪਰ ਦੇ ਵਿੱਚ, ਟਰੇ ਖੁੱਲ੍ਹ ਗਈ ਇਹਦੀ। ਅਲਾਰਮ ਦਿੱਤਾ, ਹੂਟਰ ਵੱਜਦਾ, ਟਰੇ ਖੁੱਲ੍ਹ ਜਾਂਦੀ ਹੈ। ਆਹ ਵੇਖੋ ਬੋਰੇ ਕਿੱਦਾਂ ਆਉਂਦੇ ਵਿੱਚ। ਆਹ ਵੇਖੋ ਬੋਰਾ ਫਸਿਆ ਵਿੱਚ। ਬੋਰੇ ਗੰਦ ਮੰਦ ਬਹੁਤ ਜ਼ਿਆਦਾ ਸੁੱਟਿਆ ਇੱਥੇ ਲੋਕਾਂ ਨੇ ਪਿੰਡ ਦੇ ਲਾਗੇ। ਹਾਂਜੀ ਵੀ ਇਹ ਤੋਂ ਬਾਅਦ ਜਾਵਾਂਗੇ ਸਰਾਏ, ਸਰਾਓਂ ਬਾਅਦ ਫਿਰ ਕੱਲ੍ਹ ਫਿਰ ਪਿੰਡ ਵਾਪਸੀ ਆਪਣੀ। ਇੱਕ ਦਿਨ ਲਾ ਕੇ ਆਵਾਂਗੇ ਇੱਥੇ ਸਰਾਏ, ਫਿਰ ਪਿੰਡ ਆਣ ਕੇ ਮੋਰਚਾ ਫੇਰ। ਬਾਕੀ ਟਰਾਲੀਆਂ ਆਪਣੀਆਂ 12 6.5 ਦੀਆਂ ਵਾ। ਪਿਛਲੀ ਵਾਰ ਤੂੜੀ ਜੋਖੀ ਅਸੀਂ, 9 ਕੁਆਂਟਲ 65 ਕਿੱਲੋ ਤੂੜੀ ਪੈਂਦੀ ਟਰਾਲੀ ਦੇ ਵਿੱਚ। ਮੈਨੂੰ ਨਹੀਂ ਲੱਗਦਾ ਐਡੀ ਟਰਾਲੀ ਕੋਈ ਹੋਣ ਵੀ ਗਈਆਂ ਵੱਡੀਆਂ, ਪਰ ਨਾਰਮਲ ਟਰਾਲੀਆਂ 7 ਕੁਆਂਟਲ ਪੈਂਦੀ ਤੂੜੀ। ਅਸੀਂ ਸ਼ੱਕ ਕੱਢਿਆ ਪਿਛਲੀ ਵਾਰ ਤੂੜੀ ਜੋਖ ਕੇ, 9 ਕੁਆਂਟਲ 65 ਕਿੱਲੋ, ਟਰਾਲੀਆਂ ਸਾਈਜ਼ 12 6.5। ਹੁਣ ਨਾੜ ਸੁੱਕ ਗਈ, ਹੁਣ ਟਰਾਲੀ ਭਰੀ ਆਉਂਦਾ 20-25 ਮਿੰਟਾਂ ਦੇ ਵਿੱਚ। ਪਹਿਲਾਂ ਤਾਂ ਅਸੀਂ ਅੱਧੇ ਘੰਟੇ ਟਰਾਲੀ ਭਰਦੇ, 20 ਮਿੰਟ, 22 ਮਿੰਟ, 18 ਮਿੰਟ, ਇੰਨੇ ਕੁ ਟਾਈਮ ਦੇ ਵਿੱਚ ਟਰਾਲੀ ਦੁੱਕੀ ਆਉਂਦਾ। ਦਸ਼ਮੇਸ਼ ਆ ਚੇਂਜਰ ਮਾਡਲ। ਰੀਪਰ ਬਹੁਤ ਭਾਰਾ, ਵਧੀਆ ਚੱਲਦਾ, ਸੈੱਟ ਆ। ਫੀਚਰ ਕਾਫੀ ਦਿੱਤੇ ਹੋਏ ਇਹਦੇ ਵਿੱਚ, ਆਪਣੇ ਰੀਪਰ ਦੇ ਵਿੱਚ। ਇੱਕ ਤੇ ਮਿੱਟੀ ਨਹੀਂ ਜਾਊਗੀ ਤੂੜੀ ਦੇ ਵਿੱਚ, ਮਿੱਟੀ ਵਾਲੀ, ਲੋਹੇ ਵਾਲੀ, ਪੱਥਰ ਹੋਏ, ਬੱਜਰੀ, ਇਹ ਟਰੇ ਵੱਖਰੀ ਲੱਗੀ ਹੈ, ਸਾਰਾ ਇੱਕ ਟਰੇ ਜਾਂਦਾ, ਬਾਕੀ ਇੱਕ ਟਰੇ ਦਾਣੇ ਵਾਲੀ ਲੱਗੀ ਥੱਲੇ। ਇਹ ਚੀਜ਼ ਮੈਨੂੰ ਇਹ ਰੀਪਰ ਦੀ ਬਹੁਤ ਸੋਹਣੀ ਲੱਗੀ ਕਿ ਜਿਹੜਾ ਕੋਈ ਲੋਹਾ ਆ ਗਿਆ, ਬੱਜਰੀ ਆ ਗਈ, ਉਹ ਵਿੱਚ ਨਹੀਂ ਜਾਊਗੀ ਤੂੜੀ ਦੇ, ਇੱਕ ਅਲੱਗ ਟਰੇ ਲੱਗੀ, ਉਹਦੇ ਵਿੱਚ ਇਕੱਠਾ ਹੋ ਜਾਂਦਾ, ਮਿੱਟੀ ਵੀ ਉਹਦੇ ਵਿੱਚ ਚੱਲ ਜਾਂਦੀ। ਬਾਕੀ ਮਿਲਦੇ ਆ, ਕੋਈ ਗੱਲ ਨਹੀਂ, ਫਿਰ ਬਣਾਵਾਂਗੇ ਸਰਾਏ ਜਾ ਕੇ ਥੋੜ੍ਹੀ ਵੀਡੀਓ ਹੋਰ।